ਨੂੰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਇਹ ਮੈਂ ਪਟਿਆਲੇ ਤੋਂ ਸੂਟ ਸਵਾਇਆ ਜੀ, ਮਾੜਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿੱਡਾ ਕੁ ਸੋਹਣਾ ਲੱਗਦਾ। ਇਹ ਕਮਲ ਪਟਿਆਲਾ ਭੈਣ ਆ ਜਿਹੜੀ, ਤੇ ਉਹਨੂੰ ਆਪਾਂ ਪੈਸੇ ਦੇਤੇ ਸੀਗੇ ਤੇ ਉਹਨੇ ਮੈਨੂੰ ਉੱਥੋਂ ਸਵਾ ਕੇ ਦਿੱਤਾਗਾ। ਕੱਪੜਾ ਵੀ ਉਹਨੇ ਲੈ ਲਿਆ ਸੀ, ਲੈਤਾ ਸੀਗਾ ਤੇ ਪੈਸੇ ਆਪਾਂ ਪੇ ਕਰਤੇ ਸੀ ਉਹਨਾਂ ਨੂੰ ਜੀ। ਤੇ ਸੂਟ ਪਸੰਦ ਆ ਗਿਆ ਜੀ ਮੈਨੂੰ ਤਾਂ, ਵੈਸੇ ਵਧੀਆ ਲੱਗਿਆ ਕਿਉਂਕਿ ਗਰਮੀ ਵਾਲਾ ਬਹੁਤ ਵਧੀਆ। ਤੇ ਸੋ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਆਪਾਂ ਰੈਡੀ ਸ਼ੈਡੀ ਅੱਜ ਹੋਏ ਆ ਜੀ, ਤਾਂ ਟਾਈਮ ਸਾਢੇ ਦਸ ਹੋ ਗਏ, ਗਿਆਰਾਂ ਵਜਣ ਵਾਲੇ ਆ। ਆਪਾਂ ਚੱਲੇ ਜੀ ਬੈਂਕ, ਬੈਂਕ 'ਚ ਮੈਨੂੰ ਕੋਈ ਕੰਮ ਹੈ ਤੇ ਤੁਹਾਡੇ ਲਈ ਅੱਜ ਬਹੁਤ ਵੱਡਾ ਸਰਪ੍ਰਾਈਜ਼ ਹੈ ਜੀ, ਆਪਾਂ ਦੱਸਣਾ ਨਹੀਂ ਹੈਗਾ ਵੈਸੇ। ਤੇ ਜਦੋਂ ਦੱਸਤਾ ਤਾਂ ਫਿਰ ਮੈਨੂੰ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਕਹਿ ਦਿਓ ਜੀ, ਤੇ ਵਧੀਆ ਵਧੀਆ ਕਮੈਂਟ ਕਰਿਓ, ਵਧਾਈਆਂ ਦੇ ਦਿਓ। ਤੇ ਤੁਹਾਨੂੰ ਸਾਰਿਆਂ ਨੂੰ, ਜਿੰਨੇ ਮੇਰੀ YouTube family ਆ, ਸਾਰਿਆਂ ਨੂੰ ਲਵ you ਆ ਟਰੱਕ ਭਰ ਕੇ। ਤੇ ਸੋ ਮੇਰਾ ਸੂਟ ਕਿੱਦਾਂ ਦਾ ਲੱਗਿਆ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸੋ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਇੱਕ ਇੱਕ ਚੀਜ਼। ਆ ਗਈ ਫਰੈਂਡ, ਮੈਂ ਜਾਣ ਲੱਗੀ। ਬਲੌਗ ਬੈਂਕ ਦਾ ਬਲੌਗ ਜਾਣ ਕੇ ਨਹੀਂ ਬਣਾਇਆ ਕਿਉਂਕਿ ਉੱਥੇ ਸਾਰੇ ਜਾਣੇ ਸੀਗੇ, ਪਤਾ ਨਹੀਂ ਹੋਣਾ ਚਾਹੀਦਾ ਨਾ ਵੀ ਕਿਹੜੀ ਬੈਂਕ ਦਾ ਆਪਾਂ ਅਕਾਊਂਟ ਆ। ਸੌਰੀ, ਮੈਂ ਕਾਪੀ ਦਿਖਾਤੀ, ਪਤਾ ਨਹੀਂ ਲੱਗਿਆ ਪਰ ਤੁਹਾਨੂੰ। ਤੇ ਮੈਂ ਲਿਆਈ ਹਾਂ ਜੀ ਕੈਸ਼ ਕਢਾ ਕੇ। ਕੈਸ਼ ਤੁਸੀਂ ਮੈਨੂੰ ਦੇਖ ਸਕਦੇ ਹੋ, ਮੇਰਾ ਕੈਸ਼ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਜੀ, ਇਹ ਮੈਂ ਕਢਵਾ ਕੇ ਲਿਆਈ ਹਾਂ। ਤੇ ਬਹੁਤ ਜਲਦ ਆਪਾਂ ਜਾ ਰਹੇ ਹਾਂ ਤੇ ਤੁਹਾਨੂੰ ਮੈਂ ਦੇਣਾ ਸਰਪ੍ਰਾਈਜ਼। ਤੇ ਆਹ ਦੇ ਮੇਰਾ ਡੇਢ ਸੌ ਵਾਲਾ ਪਰਸ ਹੈ ਜੀ ਇਹ, ਇਹਦੇ ਵਿੱਚ ਆਪਾਂ ਰੁਪਈਏ ਪਾ ਕੇ ਲਿਆਏ ਆ। ਮੈਂ ਪਾ ਕੇ ਗਈ ਸੀ ਮਹਿੰਗੇ ਵਾਲਾ, ਪਰ ਇਹ ਇਹ ਮੈਨੂੰ ਆਇਆ ਗਾ, ਕਿਸੇ ਨੇ ਗਿਫਟ ਕੀਤਾਗਾ।
ਇਹ ਮਹਿੰਗੇ ਵਾਲਾ।
ਹਬੋਰ ਆ ਬਾਈ ਬੱਬੂ ਅਹ ਦਕਸ Bag house ਹਨਾ।
Bag house.
ਤੇ ਉਹਨਾਂ ਨੇ ਮੈਨੂੰ ਗਿਫਟ ਭੇਜਿਆ ਸੀਗਾ, ਪਰ ਉਹਨਾਂ ਨੇ ਕਿਸੇ ਨੂੰ ਕਿਸੇ ਨੂੰ ਉਹਨਾਂ ਤੋਂ ਖਰੀਦਿਆ ਸੀਗਾ, ਪਤਾ ਨਹੀਂ ਉਹਨਾਂ ਨੇ ਕਿਸੇ ਨੂੰ ਗਿਫਟ ਦਿੱਤਾ ਸੀ, ਪਰ ਉਹ ਮੈਨੂੰ ਮਿਲਣ ਵਾਸਤੇ ਆਈ ਸੀ ਭੈਣ ਤੇ ਉਹਨੇ ਮੈਨੂੰ ਦਿੱਤਾ ਸੀਗਾ ਜੀ। ਸੋ ਇਹ 'ਚ ਮੈਂ ਲਿਆਈ ਉਹਦੇ ਪੈਸੇ ਪਾ ਕੇ। ਤੁਹਾਡੇ ਲਈ ਬਹੁਤ ਵਧੀਆ ਸਰਪ੍ਰਾਈਜ਼ ਹੈ ਜੀ। ਤੇ ਅਸੀਂ ਜਾ ਰਹੇ ਹਾਂ ਕਿਤੇ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੁਹਾਨੂੰ ਇੱਕ ਇੱਕ ਗੱਲ ਦਿਖਾਵਾਂਗੇ ਜਦੋਂ ਘਰੋਂ ਤੁਰਾਂਗੇ, ਠੀਕ ਆ, ਫਿਰ ਵੀ ਦਿਖਾਵਾਂਗੇ, ਜਦੋਂ ਉੱਥੇ ਪਹੁੰਚ ਗਏ ਫਿਰ ਵੀ ਦਿਖਾਵਾਂਗੇ, ਫਿਰ ਤਾਂ ਤੁਹਾਨੂੰ ਸਾਰਾ ਕੁਝ ਹੀ ਪਤਾ ਲੱਗ ਜਾਊਗਾ ਫਰੈਂਡ। ਸੋ ਬਣੇ ਰਹੋ ਬਲੌਗ ਦੇ ਨਾਲ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਆਪਾਂ ਘਰੋਂ ਨਿਕਲ ਗਏ ਜੀ, ਆਪਾਂ ਚੱਲਣ ਲੱਗੇ ਆ, ਠੀਕ ਹੈ। ਤੇ ਮੇਰੀ ਭੈਣ ਆਈ ਜਾਂਦੀ, ਉਹ ਰਹੂਗੀ ਘਰੇ ਤੇ ਉਹਨੇ ਤੋਂ ਆ ਰਹੀ ਹੈ ਮੇਰੀ ਵੱਡੀ ਭੈਣ, ਤੇ ਉਹ ਰਹੂਗੀ ਘਰੇ। ਪਹਿਲਾਂ ਅਸੀਂ ਉਹਨੂੰ ਉਡੀਕੀ ਗਏ, ਫਿਰ ਅਸੀਂ ਗੁੱਲੂ ਨੂੰ ਉਡੀਕਿਆ, ਗੁੱਲੂ ਸਾਡੀ ਆ ਗਈ, ਗੁੱਲੂ ਗੱਡੀ 'ਚ ਬਹਿ ਗਈ ਹੈ ਸਾਡੀ। ਅਦੇ ਗੱਡੀ 'ਚ ਉਹ ਬਹਿ ਗਈ ਹੈ ਜੀ ਗੁੱਲੂ ਸਾਡੀ, ਤੇ ਮੈਂ ਵੀ ਜਾ ਰਹੀ ਹਾਂ ਗੱਡੀ 'ਚ ਬਹਿਣ ਵਾਸਤੇ। ਸੋ ਚਾਬੀ ਅਸੀਂ ਪੜੋਸੀਆਂ ਨੂੰ ਫੜਾਤੀ, ਉਹ ਆਪੇ ਦੇ ਦੇਣਗੇ ਮੇਰੀ ਭੈਣ ਨੂੰ। ਏਸੀ ਚਲਾ ਮੁੰਡੇ।
ਸਿੱਧੇ ਜਾਣਦੇ ਨਾ, ਸਿੱਧੇ।
ਹਾਂਜੀ ਫਰੈਂਡ, ਆਪਣੇ ਚਸ਼ਮੇ ਕਿੱਦਾਂ ਦੇ ਲੱਗੇ ਤੁਹਾਨੂੰ? ਠੀਕ ਹੈ ਜੀ। ਓਏ ਹੌਲੀ ਚਲਾ ਓਏ, ਗੱਡੀ ਵਾਲਾ ਗੱਡੀ ਬਹੁਤ ਭਜਾਉਂਦਾ, ਦੇਖ ਲਓ ਫਰੈਂਡ। ਵਾਹ, ਇੱਧਰ ਹੈਲੋ ਕਰੋ ਓਏ, ਉਹ ਹੈਲੋ ਕਰਦੇ। ਕਿੱਥੇ ਜਾ ਰਹੇ ਆ? ਬੋਲੀ ਨਾ ਵੀ ਕਿੱਥੇ ਜਾ ਰਹੇ ਆ। ਕੰਮ ਜਾ ਰਹੇ ਆ, ਕੰਮ।
ਪਹਿਲਾਂ ਹੀ ਕਹਿ ਤਾ ਇਹਨਾਂ ਨੂੰ। ਚਲ ਇੱਧਰ ਮੂਹਰੇ ਦਿਖਾ, ਮੂਹਰੇ ਦਿਖਾ ਕਿੱਧਰ ਜਾ ਰਹੇ ਆ। ਚਿੜੀਆ ਘਰ ਜਾ ਰਹੇ ਆ, ਚਿੜੀਆ ਘਰ ਘੁੰਮਣ ਵਾਸਤੇ। ਦੇਖੋ, ਸਰਪ੍ਰਾਈਜ਼ ਹੈ ਜੀ ਤੁਹਾਡੇ ਵਾਸਤੇ ਬਹੁਤ ਵੱਡਾ।
ਨਹੀਂ, ਅੱਜ ਇਹਨਾਂ ਨੂੰ ਸਰਪ੍ਰਾਈਜ਼ ਦਵਾਂਗੇ ਆਪਾਂ।
ਸਾਰੇ ਜਾਣੇ ਕੰਗ੍ਰੈਚੁਲੇਸ਼ਨ ਕਹਿ ਦਿਓ, ਦਿਲ ਨਾਲ ਭੇਜ ਦਿਓ।
ਕਿੰਨੇ? ਚਾਰ। ਸਹੀ ਚਾਰ ਵਜੇ ਰਿਵੀਲ ਕਰਾਂਗੇ, ਚਾਰ ਸਾਢੇ ਚਾਰ ਵਜੇ।
ਸਾਢੇ ਚਾਰ ਵਜੇ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਗੱਲਬਾਤ ਆ। ਠੀਕ ਹੈ ਜੀ, ਤੇ ਧਮਾਕਾ ਹੋਣ ਜਾ ਰਿਹਾ।
ਹਾਂ,
ਠਿਕਚੂ ਠਿਕਚੂ ਹੈ ਜੀ।
ਥੋੜਾ ਬਹੁਤ ਲੇਟ ਵੀ ਹੋ ਸਕਦਾ ਹੈ।
ਠੀਕ ਹੈ, ਸੋ ਦੇਖਦੇ ਆ ਅੰਦਰ ਵੜ ਤੇ ਕੀ ਗੱਲਬਾਤ ਆ। ਅੱਜ ਤੁਹਾਨੂੰ ਵੀ ਦਿਖਾਈ ਦਿੰਦੇ ਆ। ਆਜੋ ਫਰੈਂਡ, ਆਜੋ ਸਾਰੇ ਜਾਣੇ, ਕੰਗ੍ਰੈਚੁਲੇਸ਼ਨ ਜ਼ਰੂਰ ਕਹਿ ਦਿਓ। ਠੀਕ ਹੈ, ਅੱਜ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕਿੱਥੇ ਆਏ ਆ ਆਪਾਂ। ਆਜੋ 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 ਫਰੈਂਡ, ਆਜੋ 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 ਜੀ। ਆ ਗਈ Kirna bathinda. ਠੀਕ ਹੈ, ਤੇ ਸੋ ਦੇਖ ਸਕਦੇ ਹੋ ਤੁਸੀਂ ਇਸ ਗੱਲ ਭਾਈ ਦਿਖਾਉਂਦੇ ਆ ਜੀ, ਦੇਖ ਤਾਂ ਆਜੋ। ਇਹ ਆ ਗਿਆ
ਭਾਈ ਕੋਈ ਨਹੀਂ, ਮੈਂ ਫੋਟੋ ਜਾ ਕੇ
ਵਾਓ, ਵੈਰੀ ਆਇਆ ਵਾਸਤੇ ਜੀ। ਅੰਕਲ ਜੀ ਆ ਜਾਓ।
ਫਸਟ
ਸੋ ਇਹ ਹੈ ਜੀ ਸਰਪ੍ਰਾਈਜ਼, ਤੁਸੀਂ ਦੇਖ ਸਕਦੇ ਹੋ ਫਰੈਂਡ, ਤੇ ਮੈਨੂੰ ਵਧਾਈਆਂ ਜ਼ਰੂਰ ਦੇਣੀਆਂ, ਠੀਕ ਹੈ। ਤੇ ਇਹ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਪਿਆਰ ਸਦਕੇ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਤਾਂ ਹੀ ਆਪਾਂ ਮੰਜ਼ਿਲ ਤੇ ਪਹੁੰਚੇ ਆ ਜੀ। ਠੀਕ ਹੈ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਦਿਲੋਂ।
ਐ ਤਾਂ ਤਿਆਰ ਹੀ ਨਹੀਂ ਹੋਈ। ਅਜੇ ਚੰਗੀ ਤਰ੍ਹਾਂ ਦਿਖਾਵਾਂਗੇ ਤਿਆਰ,
ਉਹ ਕੋਈ ਗੱਲ ਨਹੀਂ ਯਾਰ। ਤੇ ਸੋ ਪਾਣੀ ਠੰਡਾ ਨਹੀਂ ਪੀਣਾ, ਮੈਨੂੰ ਤਾਂ ਜ਼ੁਕਾਮ ਵਲੌਗ ਦੇ ਨਾਲ।
ਸਹੀ ਸਰਪ੍ਰਾਈਜ਼ ਦਵਾਂਗੇ।
ਤੇ ਬਸ ਗੱਡੀ ਆਪਣੀ ਤਿਆਰ ਰੈਡੀ ਸ਼ੈਡੀ ਹੋ ਰਹੀ ਆ, ਤੇ ਤੁਸੀਂ ਬਸ ਬਣੇ ਰਹੋ ਤੇ ਬਸ ਦਿਲੋਂ ਦੁਆਵਾਂ ਦਿਓ, ਠੀਕ ਹੈ ਜੀ।
ਓਟੀਪੀ ਆਇਆ ਦੀ।
ਕਾਫੀ ਪੀ ਲਈ ਹੈ ਜੀ, ਠੀਕ ਹੈ, ਆਪਾਂ ਬੈਠੇ ਆ ਉਧਰ ਪਿੱਛੇ। ਸੋ ਕਾਫੀ ਬਣਾਈ, ਕਾਫੀ ਬੜੀ ਸਿਰਾਈ ਸੀਗੀ, ਆਪਾਂ ਤਾਂ ਪੀ ਲਈ ਜੀ। ਤੇ ਹੁਣ ਆਪਾਂ ਇਹਨੂੰ ਬੇਟੀ ਨੂੰ ਪਿਆ ਰਹੇ ਆ। ਠੰਡੇ ਗਰਮ ਠੰਡੀ ਹੈ ਬਾਬੂ, ਐਵੇਂ ਨਹੀਂ ਫਰੈਂਡ, ਕਾਫੀ ਆਪਾਂ ਪੀ ਲਈ ਆ ਤੇ ਤੁਹਾਨੂੰ ਸਾਡਾ ਅੱਜ ਦਾ ਸਰਪ੍ਰਾਈਜ਼ ਕਿੱਦਾਂ ਦਾ ਲੱਗਾ? ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਆਪਾਂ ਵੀ ਗੱਡੀਆਂ ਵਾਲੇ ਹੋ ਜਾਂਗੇ ਜੀ, ਹਨਾ। ਤੇ ਚਾਹੀਦਾ ਵੀ ਹੈ ਵੈਸੇ, ਹਨਾ, ਕਿਉਂਕਿ ਇੰਨੇ ਚਿਰ ਦੀ ਮਿਹਨਤ ਕਰੀ ਜਾਂਦੇ ਆ, ਹਨਾ। ਤੇ ਕਦੇ ਸੋਚਿਆ ਵੀ ਨਹੀਂ ਸੀ ਵੀ ਆਹ ਵੀ ਦਿਨ ਆਉਣਗੇ ਜੀ। ਬਹੁਤ ਅੰਦਰੋਂ ਖੁਸ਼ੀ ਆ, ਤੇ ਖੁਸ਼ੀ ਦੇ ਟਾਈਮ ਤੇ ਅੱਜ ਮਾਂ-ਬਾਪ ਵੀ ਥੋੜੇ ਜਿਹੇ ਯਾਦ ਆਏ ਮੈਨੂੰ। ਮੈਂ ਇਮੋਸ਼ਨਲ ਹੋ ਗਈ ਸੀਗੀ। ਮੇਰੇ ਕੋਲੇ ਮੈਨੇਜਰ ਆ ਗਿਆ ਸੀਗਾ, ਬਾਈ ਮਾਨਸਾ ਦਾ ਇੱਥੇ ਮੈਨੇਜਰ ਹੈਗਾ, ਤੇ ਉਹ ਵੈਸੇ ਹੀ ਮੈਨੂੰ ਲੱਗਦਾ ਕੋਈ ਕੰਮ ਧੰਦੇ ਵਾਸਤੇ ਇੱਥੇ ਆਏ ਹੋਣਗੇ, ਤੇ ਉਹ ਕਹਿੰਦੇ ਪਹਿਚਾਣੀ ਜਾਂਦੇ ਸੀ। ਉਹਨੇ ਮੈਨੂੰ ਵਧਾਈਆਂ ਦਿੱਤੀਆਂ, ਕੰਗ੍ਰੈਚੁਲੇਸ਼ਨ ਕਿਹਾ, ਤੇ ਮੈਂ ਥੋੜੀ ਇਮੋਸ਼ਨਲ ਹੋ ਗਈ। ਤੇ ਉਹ ਮੈਨੂੰ ਕਹਿੰਦਾ, ਭੈਣੇ ਰੋਣਾ ਨਹੀਂ, ਪਰਮਾਤਮਾ ਨੇ ਵਧੀਆ ਤੁਹਾਡੀ ਬਾਂਹ ਫੜੀ ਆ, ਹਨਾ, ਤੇ ਖੁਸ਼ੀ ਦਾ ਟਾਈਮ ਆ। ਮੈਂ ਕਿਹਾ ਮੈਂ ਇਹ ਚੀਜ਼ ਨੂੰ ਨਹੀਂ ਰੋਂਦੀ ਵੀਰੇ, ਮੈਨੂੰ ਅੱਜ ਮੈਨੂੰ ਪਤਾ ਮੇਰੇ ਮਾਂ-ਬਾਪ ਮੈਨੂੰ ਯਾਦ ਆਏ। ਅੱਜ ਸ਼ਾਇਦ ਮੇਰੀ ਮੰਮੀ ਮੇਰਾ ਪਾਪਾ ਦੋਨੋਂ ਹੁੰਦੇ, ਆਹ ਗੱਡੀ 'ਚ ਉਹਨਾਂ ਨੂੰ ਇੱਥੋਂ ਬਿਠਾ ਕੇ ਮੈਂ ਲੈ ਜਾਣਾ ਸੀਗਾ। ਤੇ ਸੋ ਦੇ ਇਹ ਹੈ ਸਰਪ੍ਰਾਈਜ਼, ਮਿਹਨਤ ਆ ਜੀ ਇਹ, ਠੀਕ ਹੈ, ਬਹੁਤ ਦਿਨਾਂ ਦੀ। ਤੇ ਮੈਂ ਨਾਲ ਤੁਹਾਨੂੰ ਇੱਕ ਗੱਲ ਦੱਸਦੀ, ਮੈਂ ਮਾਤਾ ਦੇ ਗਈ ਸੀ ਨੈਣਾ ਦੇਵੀ, ਮੈਂ ਉੱਥੇ ਸੁੱਖ ਕੇ ਆਈ ਸੀਗੀ ਵੀ ਮਾਤਾ ਹੁਣ ਤਾਂ ਮੈਂ ਕਿਸੇ ਦੀ ਗੱਡੀ 'ਚ ਤੇਲ ਪਵਾ ਕੇ ਆਈ ਆ ਨਾ, ਕਿਰਾਏ ਤੇ ਮੈਂ ਗੱਡੀ ਲੈ ਕੇ ਗਈ ਸੀ, ਮੈਂ ਕਿਹਾ ਮੈਂ ਆਪਦੀ ਲੈ ਕੇ ਆਉਂਗੀ। ਤੇ ਮਾਂ ਨੈਣਾ ਦੇਵੀ ਦਾ ਧੰਨਵਾਦ ਆ ਬਹੁਤ ਬਹੁਤ, ਜਿਹਨੇ ਮੇਰੀ ਬੜੀ ਨੇੜੇ ਤੋਂ ਹੋ ਕੇ ਸੁਣੀ ਹੈ। ਤੇ ਮੈਨੂੰ ਥੋੜੇ ਦਿਨਾਂ ਦੇ ਵਿੱਚ ਹੀ, ਮੈਨੂੰ ਪੰਦਰਾਂ ਕੁ ਦਿਨ ਹੋ ਗਏ ਹੋਣਗੇ ਨੈਣਾ ਦੇਵੀ ਤੋਂ ਆਈ ਨੂੰ, ਤੇ ਪੰਦਰਾਂ ਦਿਨਾਂ 'ਚ ਮੇਰੀ ਆਪਦੀ ਗੱਡੀ ਬਣ ਗਈ ਜੀ। ਤੇ ਸੋ ਤੁਸੀਂ ਸਾਰੇ ਜਾਣੇ ਦੁਆ ਜ਼ਰੂਰ ਕਰਿਓ ਜੀ ਵੀ ਸਾਨੂੰ ਇਹ ਸਮੰਗਣੀ ਰਵੇ ਤੇ ਅਸੀਂ ਇਹਦੇ ਵਿੱਚ ਇਹਨੂੰ ਤਰੱਕੀਆਂ ਕਰੀਏ ਬਸ, ਤੇ ਤੁਸੀਂ ਵੀ ਬਹੁਤ ਜ਼ਿਆਦਾ ਤਰੱਕੀਆਂ ਕਰੋਗੇ। ਤੇ ਸੋ ਜਿਹਨੂੰ ਜਿਹਨੂੰ ਆਪਣਾ ਇਸ ਸਰਪ੍ਰਾਈਜ਼ ਤੁਹਾਨੂੰ ਚੰਗਾ ਲੱਗਿਆ, ਮੈਨੂੰ ਲਾਲ ਦਿਲ ਤੁਹਾਨੂੰ ਪਤਾ ਭੇਜ ਦਿਓ ਫਰੈਂਡ। ਤੇ ਤੁਸੀਂ ਬਸ ਬਣੇ ਰਹੋ ਵਲੌਗ ਦੇ ਨਾਲ। ਅਜੇ ਤਿਆਰ ਵਿਆਰ ਹੋਈ ਜਾਂਦੀ ਹੈ, ਟੈਟਕ ਪੈਟਕ ਹੋਈ ਜਾਂਦੀ ਹੈ ਫਰੈਂਡ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਸਾਈਨ ਹੋਣ ਲੱਗੇ ਜੀ, ਸਾਈਨ ਕਰ ਰਹੇ ਆ, ਠੀਕ ਹੈ। ਬਾਈ ਜੀ ਆਪਦਾ ਨਾਮ ਬੋਲਿਓ ਪਹਿਲਾਂ ਤਾਂ ਉੱਧਰ।
ਹਲੋ ਮੇਰਾ ਨਾਮ ਗਗਨ ਹੈ ਜੀ।
ਹਾਂਜੀ
ਮੈਡਮ ਆਏ ਸੀਗੇ ਸ਼ਨੀਵਾਰ ਨੂੰ, ਬੁਕਿੰਗ ਹੋਈ, ਅੱਜ ਆਪਾਂ ਕਾਰ ਦਿੱਤੀ ਹੈ ਬਲੀਨੋ ਤੇ ਬਹੁਤ ਖੁਸ਼ ਨੇ ਮੈਡਮ।
ਹਾਂਜੀ, ਤੇ ਸਾਰੇ ਜਾਣੇ ਪਹੁੰਚ ਲਓ ਜੀ। ਹਾਂਜੀ, ਤੇ ਕੰਗ੍ਰੈਚੁਲੇਸ਼ਨ ਕਹਿ ਦਿਓ ਸਾਰੇ ਜਾਣੇ।
ਕੰਗ੍ਰੈਚੁਲੇਸ਼ਨ ਮੈਡਮ ਨੂੰ ਬਹੁਤ ਬਹੁਤ।
Thank you ਜੀ।
ਬਸ ਹੁਣ ਪੰਜ ਸੱਤ ਮਿੰਟ 'ਚ ਡਿਲੀਵਰੀ ਲੈਣ ਲੱਗੇ, ਫਾਈਨਲ ਟੱਚ ਹੀ ਹੈ ਬਸ।
ਹਾਂਜੀ, ਤੇ ਸਾਈਨ ਸਾਈਨ ਹੋਣੇ ਆ ਜੀ। ਸਾਈਨ ਮੇਰੇ ਕੱਲ ਵੀ ਬਹੁਤ ਜ਼ਿਆਦਾ ਹੋਏ ਆ ਤੇ ਅੱਜ ਵੀ ਹੋ ਗਏ।
ਸਾਈਨ ਭੁੱਲ ਗਏ ਮੈਡਮ ਆਪਦਾ,
ਮੈਂ ਆਪਦਾ ਨਾਂ ਲਿਖਣਾ ਹੀ ਭੁੱਲ ਗਈ ਸੀਗੀ। ਤੇ ਕਿੱਥੇ ਕਰਨਾ ਜੀ?
ਬਸ ਇੱਥੇ ਕਰੀ ਜਾਓ ਜਿੱਥੇ ਲਿਆ ਹੈ।
ਅੱਛਾ, ਇੱਥੇ
ਹਾਂਜੀ,
ਤੀਹ ਪੈਂਤੀ ਪੰਨੇ ਆ।
ਨਹੀਂ ਜ਼ਿਆਦਾ ਨਹੀਂ, ਥੋੜੀ ਹੈ।
ਰੈਡੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਕੇਕ ਵਗੈਰਾ ਆ ਰਿਹਾ ਹੈਗਾ ਤੇ ਬਸ ਕਰ ਰਹੇ ਆ ਤਿਆਰ। ਕੀ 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 ਕੀ
ਜਲਦੀ ਕਰਾਵਾਂਗੇ ਪਰਦਾ ਚੱਕਾਂਗੇ, ਜਲਦੀ ਫਿਰ ਜਲਦੀ ਪਰਦਾ ਚੱਕਾਂਗੇ।
ਕੇਕ ਜਲਦੀ ਪਰਦਾ ਚੱਕਾਂਗੇ ਗੱਡੀ ਦੀ, ਸਹੀ ਗੱਲ। ਸੋ ਬੜੀ ਖੁਸ਼ੀ ਆ, ਸੰਭਾਲੀ ਨਹੀਂ ਜਾ ਰਹੀ ਖੁਸ਼ੀ, ਅੰਦਰੋਂ ਉਛਲ ਉਛਲ ਕੇ ਖੁਸ਼ੀ ਆ ਰਹੀ ਹੈ। ਤੇ ਉਛਲ ਉਛਲ ਕੇ ਜਿਹਨੇ ਜਿਹਨੂੰ ਵੀ ਮੇਰੀ ਇਹ ਚੀਜ਼ ਤੇ ਖੁਸ਼ੀ ਹੋਈ ਹੈ ਨਾ ਮੇਰੀ ਗੱਡੀ ਤੇ, ਦਿਲ ਲਾਲ ਭੇਜ ਦਿਓ ਜੀ।
ਕੰਮ ਦੱਸ ਹੋ ਗਿਆ ਤੇ ਫਿਰ ਆਪਾਂ ਨੂੰ ਚਾਹ ਪਾਣੀ
ਤੇ ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ ਜੀ। ਤੇ ਸਾਰੇ ਜਾਣੇ ਰੈਡੀ ਆ ਬਾਈ ਵਰਗੇ, ਠੀਕ ਹੈ। ਖੁਸ਼ੀ ਹੈ ਜੀ ਤੁਹਾਨੂੰ, ਕਿੰਨੀ ਖੁਸ਼ੀ ਹੈ ਜੀ?
ਸਾਹ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ, ਬਹੁਤ।
ਤੇ ਇਹਨਾਂ ਬਾਈਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਤੁਸੀਂ ਵੀ ਜ਼ਰੂਰ ਇੱਥੇ ਆਇਓ, ਠੀਕ ਆ। ਤੇ ਆਪਾਂ ਤਾਂ ਲੈ ਲਈ ਇੱਥੋਂ ਗੱਡੀ, ਗੱਡੀ ਬਹੁਤ ਘੈਂਟ ਆ ਗੱਲਬਾਤ। ਤੇ ਸੋ ਮਨ ਦੇ ਵਿੱਚ ਖੁਸ਼ੀ ਕੀ ਬੋਲੀਏ, ਸਹੀ ਗੱਲ ਹੈ।
ਸਮਝ ਨਹੀਂ ਆ ਰਿਹਾ ਕੀ ਬੋਲੀਏ, ਐਕਸਾਈਟਮੈਂਟ ਹੀ ਇੰਨੀ ਹੈ।
ਹਾਂਜੀ, ਬਾਕੀ ਤੁਸੀਂ ਬੋਲ ਦਿਓ ਕੁਛ ਵੀ।
ਤਾਂ ਮੈਡਮ ਆਏ ਸੀਗੇ ਆਪਣੇ ਕੋਲ ਸ਼ਨੀਵਾਰ ਨੂੰ, ਸ਼ਨੀਵਾਰ ਨੂੰ ਬੁਕਿੰਗ ਕਰਕੇ ਸੰਡੇ ਹੋਣ ਕਰਕੇ ਡਿਲੀਵਰੀ ਡਿਲੇ ਹੋ ਗਈ ਤੇ ਅੱਜ ਮੈਡਮ ਦੀ ਡਿਲੀਵਰੀ ਹੈ। ਤੁਸੀਂ ਦੇਖ ਹੀ ਰਹੇ, ਇਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ।
ਖੁਸ਼ੀ ਬਹੁਤ ਆ ਜੀ।
ਬਾਕੀ ਨੈਕਸਾ ਬਠਿੰਡੇ ਤੋਂ ਇਹਨਾਂ ਨੇ ਕਾਰ ਲਈ ਹੈ, ਅਠਾਰਾਂ ਤੋਂ ਮਾਡਲ।
ਤੇ ਸੋ ਉੱਧਰ ਦੇਖ ਸਕਦੇ ਹੋ ਤੁਸੀਂ ਕੇਕ ਵਗੈਰਾ।
ਸਮਾਨ ਵਗੈਰਾ ਇਹਨਾਂ ਦਾ ਆ ਗਿਆ।
ਹਾਂਜੀ, ਕੇਕ ਆ ਗਿਆ, ਕੇਕ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਆ ਜਾਓ ਤੁਸੀਂ ਵੀ ਕੇਕ ਖਾਓ ਜ਼ਰੂਰ। ਤੇ
ਨਾਲ ਹੀ ਆ। ਆ ਡਾਕੂਮੈਂਟ ਹੈ ਜੀ।
ਆਪਾਂ ਚੱਲੇ ਜੀ ਘਰ ਨੂੰ, ਠੀਕ ਹੈ। ਸਾਰੇ ਵਿਹਾਰ ਹੋ ਗਏ ਪੂਰੇ ਤੇ ਹੁਣ ਆਪਾਂ ਜਾਵਾਂਗੇ ਜੀ ਮੰਦਿਰ ਮਾਤਾ ਦੇ ਤੇ ਉਸ ਤੋਂ ਬਾਅਦ ਜਾਵਾਂਗੇ ਜੀ ਆਪਾਂ ਘਰੇ। ਘਰੇ ਘਰ ਤੋਂ ਬਾਅਦ ਫਿਰ ਜਿੰਨੇ ਵੀ ਮੇਰੇ ਬੱਚੇ ਹੈਗੇ ਜਿਹੜੇ ਮੇਰੇ ਨਾਲ ਹੁੰਦੇ ਆ, ਕਈ ਵਾਰੀ ਬਲੌਗ ਵਿੱਚ ਆਉਂਦੇ ਆ, ਫਿਰ ਆਪਾਂ ਉਹਨਾਂ ਨੂੰ ਲੈ ਕੇ ਚੱਲਾਂਗੇ ਗੁਰਦੁਆਰੇ। ਕਿਸੇ ਵੀ ਗੁਰਦੁਆਰੇ ਜਾਵਾਂਗੇ ਜੀ ਆਪਾਂ ਤੇ ਠੀਕ ਆ, ਉੱਥੇ ਵੀ ਮੱਥਾ ਟੇਕ ਕੇ ਆਵਾਂਗੇ ਆਪਾਂ। ਦੇਖਦੇ ਆ ਵੀ ਆਪਾਂ ਕਿਹੜਾ ਗੁਰਦੁਆਰਾ ਸਾਹਿਬ ਜਾਣਾਗਾ ਤੇ ਉਹ ਹੁਣ ਘਰੇ ਜਾ ਕੇ ਗੱਲਬਾਤ ਕਰਦੇ ਆ ਤੇ ਘਰੇ ਵੀ ਉਡੀਕੀ ਜਾਂਦੇ ਆ, ਤੇਲ ਤੂਲ ਚੋਣਾ ਤੁਹਾਨੂੰ ਪਤਾ। ਸੋ ਬਣੇ ਰਹੋ ਬਲੌਗ ਦੇ ਨਾਲ। ਅੰਦਰ ਆਪਾਂ ਆ ਗਏ ਆ ਜੀ, ਦੇਖ ਸਕਦੇ ਹੋ ਮਾਤਾ ਦੇ ਦਰਸ਼ਨ ਕਰੋ ਸਾਰੇ ਜਾਣੇ। ਉਹ ਵੀ ਕੋਲ ਜਾ ਕੇ ਕਰਾ ਕੇ ਆ।
ਕਰਾਤੇ ਕਰਾਤੇ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਪਹਿਲਾਂ ਮੰਦਰ ਮੱਥਾ ਟੇਕ ਲਈ। ਸੋ ਆ ਜਾਓ ਜੀ, ਤੁਹਾਨੂੰ ਵੀ ਕਰਾਉਂਦੇ ਆ ਮਾਤਾ ਦੇ ਦਰਸ਼ਨ। ਤੇ
ਮੱਥਾ ਟੇਕੋ, ਮੈਂ ਡੱਬਾ
ਤੇ ਡੱਬਾ ਲੈਣ ਜਾਂਦੇ ਆ ਜੀ, ਡੱਬਾ ਅਸੀਂ ਭੁੱਲਿਆ ਸੀ ਕਿਉਂਕਿ ਖੁਸ਼ੀ ਇੰਨੀ ਸੀਗੀ ਹਨਾ ਜੀ। ਸੋ ਆ ਜਾਓ ਜੀ, ਚਾਬੀ ਅੱਜ ਕੱਲ ਮੈਨੂੰ ਫੜਾਉਣ ਲੱਗ ਗਈ। ਆ ਜਾਓ ਜੀ, ਕਰੋ ਮਾਤਾ ਦੇ ਦਰਸ਼ਨ। ਸਭ ਤੋਂ ਤਮੰਨਾ ਪੂਰੀਆਂ ਕਰਨ ਵਾਲੀ ਮਾਤਾ। ਮਾਤਾ ਚੱਲ ਗਏ ਮੇਰੀ ਮਾਤਾ ਫੁੱਲ ਦਿਖਾਉਣਾ। ਸੋ ਬੇਟੀ ਕਹਿੰਦੀ ਮੈਂ ਟੇਕਣੇ ਆ ਜੀ ਤੇ ਮਾਤਾ ਬਸ ਕਿਰਪਾ ਬਣਾਏ ਰੱਖੇ ਆਪਦੀ। ਤੇ ਜੈ ਮਾਤਾ। ਤੇ ਆਜੋ ਜੀ, ਦਰਸ਼ਨ ਕਰੋ ਮਾਤਾ ਦੇ। ਜੈ
ਜੈ ਮਾਤਾ, ਜੈ ਮਾਤਾ ਦੀ।
ਸ਼੍ਰੀ ਭੋਲੇਨਾਥ ਕਰੋ, ਸਭ ਦੀਆਂ ਤਮੰਨਾ ਪੂਰੀਆਂ ਕਰੀ। ਇਹ ਸਾਡੀ ਹਰ ਦਾ ਸਾਧਨ ਬਣਾਈ। ਉਹਦੇ ਹੱਥ। ਸੋ ਦੇਖੋ ਜੀ ਕੰਨਿਆ, ਇਹ ਵੀ ਸਾਡੀ ਮਾਤਾ, ਇਸੇ ਮਾਤਾ, ਮੇਰੀ ਕੁੜੀ ਇਸੇ ਮਾਤਾ ਦੀ ਦੇਣ ਹੈ ਜੀ। ਤੇ ਮੈਨੂੰ ਅੱਖਾਂ ਮੀਚ ਕੇ ਭਰੋਸਾ ਮੇਰੀ ਮਾਂ ਤੇ, ਤੇ ਸਭ ਦੀਆਂ ਮਨੋਕਾਮਨਾ ਇਹੀ ਪੂਰੀਆਂ ਕਰਦੀ ਆ ਮਾਤਾ। ਠੀਕ ਹੈ ਜੀ। ਤੇ ਆਪਾਂ ਨੂੰ ਤਾਂ ਬਹੁਤ ਭਰੋਸਾ ਜੀ, ਮੈਂ ਤਾਂ ਬਹੁਤ ਭਰੋਸਾ ਕਰਦੀ ਆ ਇਹਦੇ ਤੇ। ਤੇ ਸੋ ਤੁਸੀਂ ਦੇਖ ਸਕਦੇ ਹੋ, ਰੱਖ ਦੇ, ਕੋਈ ਗੱਲ ਨਹੀਂ। ਤੇ ਮੇਰੀ ਬੇਟੀ ਕਹਿੰਦੀ ਮੈਂ ਚੜਾਉਣੇ ਆ ਫੁੱਲ, ਮੈਂ ਕਿਹਾ ਚੜਾਓ ਬੇਟਾ। ਤੇ ਸੋ ਲੈਣ ਗਏ ਆ ਡੱਬਾ ਤੇ ਫਿਰ ਮਾਤਾ ਦਾ ਮੂੰਹ ਮਿੱਠਾ ਕਰਾਉਂਦੇ ਆ ਜੀ। ਤੇ ਬੜੀ ਖੁਸ਼ੀ ਆ ਜੀ ਮੈਨੂੰ। ਤੇ ਆਪਾਂ ਉਹ ਵੀ ਕੋਈ ਟਾਈਮ ਸੀਗਾ ਤੇ ਜਦੋਂ ਕਿ ਤੁਹਾਨੂੰ ਪਤਾ ਹੀ ਹੈ ਜੀ, ਬਾਕੀ ਤੁਸੀਂ ਮੇਰੀਆਂ ਇੰਟਰਵਿਊਆਂ ਸੁਣੀਆਂ ਹੀ ਆ ਹਨਾ। ਹਾਂ, ਚਰਨਾਂ ਨਾਲ ਆਇਆ ਮਾਤਾ। ਤੇ ਮੇਰੀ ਕੁੜੀ ਨੂੰ ਬਾਹਲਾ ਚਾਅ ਗਾ। ਸੋ ਅੱਜ ਅਸੀਂ ਗੱਡੀਆਂ ਵਾਲੇ ਹੋ ਗਏ ਆ ਜੀ ਤੇ ਮੇਰੀ ਮਾਤਾ ਦੀ ਦੇਣ ਆ ਸਾਰੀ। ਠੀਕ ਹੈ ਜੀ।
ਆ ਜਾਓ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਉਹ ਤੋਂ ਨਾਲ
ਚਲੋ ਚਲੋ।
ਸੋ ਆਜੋ ਜੀ, ਮਾਤਾ ਦਾ ਆਸ਼ੀਰਵਾਦ ਲੈ ਕੇ ਚੱਲੇ ਆ ਨਾਲ। ਤੇ ਉਹ
ਲੈ ਲਓ ਫਿਰ ਨਾਲੀ ਬਹੁਤ ਬੈਠਾ।
ਨਾਰੀਅਲ ਹੋ ਪਿਆ, ਨਾਰੀਅਲ ਨਾਰੀਅਲ ਹੋ ਪਿਆ ਜੀ।
ਕਿੰਨੇ ਦਾ ਜੀ?
ਉੱਥੋਂ ਮਾਰ ਜੋਰ ਦੀ।
ਥੱਲੇ ਮਾਰੀ, ਗੱਡੀ ਤੇ ਨਾ ਮਾਰੀ, ਥੱਲੇ।
ਫੜ ਜਾ ਉਧਰ।
ਥੱਲੇ ਮਾਰੀ ਇੱਥੇ।
ਉਹ ਫੋੜ, ਮੈਂ ਤਾਂ ਕਹਿੰਦੀ
ਉਹ ਐਂ ਥੱਲੇ ਫੜ ਕੇ ਫੜ ਕੇ ਮਾਰੀ।
ਪਿੱਛੇ ਨੂੰ ਹਟਣਾ।
ਸੋ ਆਹ ਹੁਣ
ਖਾ ਲੂੰਗੀ।
ਚੱਕ ਲੋ, ਚੱਕ ਲੋ।
ਚੱਕ ਲੈ ਤੋ ਜੀ।
ਸੋ ਜੀ ਆਪਾਂ ਮਾਤਾ ਨੇ ਵਿਚਾਰੇ ਨੇ ਵਧੀਆ ਉਹ ਕੀਤਾ, ਪੂਰੇ ਜ਼ੋਰ ਨਾਲ ਮਾਰਿਆ ਤੇ ਲੱਗ ਗਿਆ। ਆਹ ਜੋ ਪੈਸੇ
ਚਾਲੀ ਰੁਪਏ ਪੇ ਕਰ। ਵਧਾਈਆਂ ਆਪ ਤੁਸੀਂ ਵਧਾਈਆਂ।
ਚੱਲ ਉਧਰ ਪਹਿਲਾਂ ਤੇਲ ਦਾ ਬੰਦ ਕੱਟ ਕਰੋ।
ਤੇਲ ਤਾਂ ਡਾਲ ਡਾਲ ਵਧਾਈਆਂ ਭੈਣੇ ਤੈਨੂੰ।
ਪਹਿਲਾਂ ਉਧਰ ਤੇਲ ਬੋਲੇ, ਉਧਰ ਫਿਰ Kirna ਬੰਨੀ ਜਾਵਾਂਗੇ।
ਉਧਰ ਉਧਰ ਦੀ
ਇੱਕ ਮਿੰਟ, ਇੱਕ ਮਿੰਟ, ਹਾਲੇ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਤੇਲ ਚੋ ਦੋ ਬਈ।
ਤੇਲ ਦੀ ਹਾਂ ਚਲੋ ਹੁਣ ਇੱਧਰ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਾਹਿਗੁਰੂ ਸਾਰਿਆਂ ਨੂੰ ਤਰੱਕੀਆਂ ਦੇਵੇ। ਵਾਹ,
ਤੁਸੀਂ ਇਧਰੋਂ ਆਏ?
ਵੈਰੀ ਗੁੱਡ, welcome ਜੀ, welcome.
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਜੀ ਵਾਹਿਗੁਰੂ।
ਪੈਸਾ ਦੇ ਦੇ, ਸੌ ਸੌ ਰੁਪਿਆ।
ਫੜ ਸ਼ਕਲ ਤਾਂ ਲੈ ਲਾ। ਲੈ ਭੈਣ,
ਚੱਲ ਆਹ ਰਹਿ ਜਾ।
ਗੁੱਲੂ ਦੇ ਚੱਕੋ, ਗੁੱਲੂ ਨੂੰ ਵੀ ਸੱਤੇ ਚੱਕੋ।
ਹਾਂ, ਇਹਦੇ ਵਿੱਚ ਨੀਚੇ ਰੱਖ ਲਓ ਦੀਦੀ ਤੁਸੀਂ ਉਹ।
ਚੱਲ ਦੇ।
ਨਹੀਂ, ਇੰਜਨ ਤੇ ਕਰਾਣੇ ਕਦੇ ਇਹਦੇ ਉੱਤੇ।
ਉਹ ਪੱਕਾ ਨਹੀਂ ਨਹੀਂ, ਕੋਈ ਨਹੀਂ, ਸੰਧੂਰ ਦਾ ਕੱਚੀ ਹੈ।
ਨਾਲੇ ਧੋ ਦਿਓ ਕੋਈ।
ਕੋਈ ਗੱਲ ਨਹੀਂ, ਫਿਰ ਕੀ ਆ, ਮਾਤਾ ਦੇ ਉਦੋਂ ਥੋੜੀ ਹੋਣੀ।
ਮਾੜਾ ਜਿਹਾ। ਚਲੋ ਜੀ।
ਜੈ ਮਾਤਾ ਕਾਲਕਾ, ਜੈ ਮਾਤਾ ਲక్ష్ਮੀ।
ਚੱਕ
ਕਿਵੇਂ ਖੁਸ਼ ਹੈ ਨਾ ਫਰੈਂਡ? ਮੇਰੀ ਖੁਸ਼ੀ ਨਹੀਂ ਸਾਂਭੀ ਜਾਂਦੀ।
ਥੱਲੇ ਵੀ ਪੈਰ ਲੱਗ ਗਏ, ਉੱਤੇ ਵੀ ਪੈਰ ਲੱਗ ਗਏ।
ਹਾਂ ਹਾਂ, ਚੱਲ ਕੋਈ ਨੀ, ਉੱਥੇ ਪੈਰ ਧੋ ਲੈ।
ਇੱਕ ਦੂਜੇ ਬਣਾ ਲੈ ਸਟਾਰੀ। ਮਾਤਾ ਦੀ ਪੂਜਾ ਕਰ ਲਈ ਹੈ ਜੀ ਘਰੇ ਆ ਕੇ ਹਨਾ, ਤੇ ਸਾਰੇ ਜਾਣੇ ਮੈਨੂੰ ਵਧਾਈਆਂ ਜ਼ਰੂਰ ਦਿਓ ਜੀ, ਠੀਕ ਹੈ ਜੀ।
ਗੱਡੀ ਲਿਆਏ ਆਪਾਂ ਵੀ।
ਤੇ ਤੁਸੀਂ ਮੇਰੇ ਭੈਣ ਭਰਾ ਜਿੰਨੇ ਵੀ ਮੇਰੀ YouTube family ਆ, ਤੁਸੀਂ ਮੇਰਾ ਹੱਥ ਫੜਿਆ। ਮੈਂ ਵਾਰ-ਵਾਰ ਕਹਿੰਦੀ, ਮੈਨੂੰ ਲਫ਼ਜ਼ ਨਹੀਂ ਆਉਂਦੇ ਕੋਈ ਵੀ ਮੈਂ ਤੁਹਾਡੇ ਬਾਰੇ ਕੀ ਬੋਲਾਂ। ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਇਹ ਤੁਹਾਡੇ ਪਿਆਰ ਦੇ ਸਦਕੇ ਹੀ ਹੈ ਜੀ ਅੱਜ ਇੱਥੋਂ ਤੱਕ ਆਪਾਂ ਪਹੁੰਚੇ ਹਨਾ।
ਓਏ ਪਾਣੀ ਆ ਗਿਆ।
ਤੇ ਸੋ ਮੈਨੂੰ ਬਹੁਤ ਖੁਸ਼ੀ ਹੈ ਜੀ, ਮੈਨੂੰ ਅੰਦਰੋਂ ਹੀ ਖੁਸ਼ੀ ਬਹੁਤ ਜ਼ਿਆਦਾ ਆ ਰਹੀ ਆ। ਸੋ ਮੇਰੇ ਭੈਣ ਭਰਾ ਨੇ ਬਹੁਤ ਖੁਸ਼ੀ ਮਨਾਈ। ਤੁਹਾਨੂੰ ਦਿਖਾਉਂਦੇ ਆ, ਮੇਰੀ ਭੈਣ ਆ ਜੀ, ਮੇਰੀ ਸਕੀ ਭੈਣ ਆ ਵੱਡੀ, ਤੇ ਉਹਨੇ ਤੋਂ ਆਏ ਆ ਇਹ, ਇਹਨਾਂ ਨੂੰ ਮੈਂ ਬੁਲਾ ਲਿਆ ਸੀਗਾ। ਮੇਰੇ ਮੰਮੀ ਪਾਪਾ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਆ ਹਨਾ। ਤੇ ਮੈਂ ਭੈਣ ਨੂੰ ਬੁਲਾਇਆ ਸੀ, ਭੈਣ ਵਿਚਾਰੀ ਉਹਦੀ ਹੀ ਆ ਗਈ। ਤੇ ਇਹ ਸਾਡੀ ਭੈਣ ਹੈ, ਇਹ ਵੀ ਮੇਰੀ ਭੈਣ ਹੀ ਆ ਸਾਡੀ।
ਬਹੁਤ ਬਹੁਤ ਵਧਾਈ ਤੁਹਾਨੂੰ।
ਮਹਾਰਾਜ ਸਾਰਿਆਂ ਨੂੰ ਵਧਾਵੇ ਜੀ, ਸਵਾ ਵਧਾਈਆਂ। ਤੇ ਤੁਸੀਂ ਵੀ ਗੱਡੀਆਂ ਵਾਲੇ ਛੇਤੀ ਮਹਾਰਾਜ ਬਣਾਵੇ ਤੁਹਾਨੂੰ ਵੀ ਗੱਡੀਆਂ ਵਾਲੇ ਛੇਤੀ। ਸੋ ਬਣੇ ਰਹੋ ਜੀ। ਸੋ ਹਾਂਜੀ ਫਰੈਂਡ, ਹੁਣ ਆਪਾਂ ਪਹੁੰਚੇ ਭਾਗੀ ਬਾਂਦਰ ਬਾਲਾ ਜੀ ਦੇ ਮੰਦਿਰ। ਨਵੀਂ ਗੱਡੀ ਲੈ ਕੇ ਗਏ ਸੀ ਮੱਥਾ ਟਿਕਾਉਣ ਵਾਸਤੇ ਗੱਡੀ ਨੂੰ। ਤੇ ਤੁਹਾਨੂੰ ਵੀ ਪਤਾ ਹੀ ਹੈ ਹਨਾ ਜੀ, ਜਦੋਂ ਆਪਾਂ ਗੱਡੀ ਕੋਈ ਵੀ ਸਾਧਨ ਲੈਂਦੇ ਆ ਤੇ ਆਪਾਂ ਕਿਤੇ ਵੀ ਜਾਂਦੇ ਆ ਹਨਾ ਧਰਮ ਸਥਾਨ ਤੇ। ਤੇ ਆ ਦੇਖੋ ਆਪਾਂ ਤੁਰੇ ਜਾ ਰਹੇ ਆ ਇੱਥੇ ਤੇ ਮੰਦਿਰ ਜਾ ਰਹੇ ਆ ਹੁਣ ਬਾਲਾ ਜੀ ਦੇ ਭਾਗੀ ਬਾਂਦਰ।
ਤੇ ਸੋ ਇੱਥੇ ਆਪਾਂ ਮੱਥਾ ਟੇਕਿਆ ਜੀ, ਅੰਦਰ ਆ ਗਏ ਸੀਗੇ, ਮੱਥਾ ਟੇਕਿਆ, ਬਹੁਤ ਸ਼ਾਂਤੀ ਆਈ ਚਿੱਤ ਨੂੰ ਬਹੁਤ ਜ਼ਿਆਦਾ। ਉਧਰ ਸਤਪਾਲ ਜੀ ਵੀ ਮੱਥਾ ਟੇਕ ਰਹੇ ਸੀਗੇ। ਪੰਕਜ ਜੀ ਨੇ ਪਹਿਲਾਂ ਹੀ ਮੱਥਾ ਟੇਕ ਕੇ ਉਹ ਚਲੇ ਗਏ ਸੀਗੇ ਤੇ ਇੱਧਰੋਂ ਆਪਾਂ ਜਾ ਰਹੇ ਹਾਂ ਜੀ ਮੱਥਾ ਟੇਕਣ। ਬਹੁਤ ਸ਼ਾਂਤੀ ਆਈ ਆ ਮੱਥਾ ਟੇਕ ਕੇ ਇੱਥੇ। ਤੇ ਜਦੋਂ ਵੀ ਆਪਾਂ ਕੋਈ ਹਨਾ ਤਾਂ ਖੁਸ਼ੀ ਤਾਂ ਹੁੰਦੀ ਹੈ ਜੀ। ਦੇਖੋ ਹਨਾ, ਕੱਲ੍ਹ ਆਪਾਂ ਸਾਰੇ ਗਏ ਮੰਦਿਰ 'ਚ, ਮੱਥਾ ਟੇਕਿਆ। ਤੇ ਇੱਥੇ ਆ ਮਾਤਾ ਸ਼ੇਰਾਂ ਵਾਲੀ, ਸ਼ੇਰਾਂ ਵਾਲੀ ਮਾਤਾ ਦੇ ਮੂਹਰੇ ਵੀ ਆਪਾਂ ਮੱਥਾ ਟੇਕਿਆ ਜੀ ਤੇ ਇੱਥੇ ਵੀ ਅਰਦਾਸ ਬੇਨਤੀ ਕੀਤੀ ਆਪਾਂ। ਸੋ ਇੱਧਰ ਮੈਂ ਬੱਬੂ ਨੂੰ ਕਿਹਾ ਵੀ ਦਿਖਾਓ, ਦਰਸ਼ਨ ਕਰਾਓ ਸਾਰੀ ਸੰਗਤ ਨੂੰ, ਜਿਹੜੇ ਵੀ ਆਪਣੇ YouTube family ਆ ਸਾਰਿਆਂ ਨੂੰ ਆਸ਼ੀਰਵਾਦ ਦਿਵਾਓ ਮਾਤਾ ਦਾ ਤੇ ਬਾਲਾ ਜੀ ਦਾ ਤੇ ਹਨੂੰਮਾਨ ਜੀ ਦਾ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਦੇਖੋ ਜੀ, ਦੇਖੋ ਜੀ, ਕਰ ਲਓ ਦਰਸ਼ਨ ਜੀ, ਕਰੋ ਦਰਸ਼ਨ। ਇੱਛਾ ਪੂਰਤੀ ਮੰਦਿਰ ਆ ਜੀ ਇਹ, ਇੱਛਾ ਪੂਰਤੀ ਮੰਦਿਰ ਭਾਗੀ ਬਾਂਦਰ। ਤੇ ਸੰਗਤ ਵੀ ਸਾਰੀ ਮੱਥਾ ਟੇਕੀ ਜਾਂਦੀ ਸੀਗੀ ਜੀ, ਬਹੁਤ ਸੰਗਤ ਆਈ ਸੀਗੀ। ਤੇ ਇੱਧਰ ਮੈਂ ਗਈ, ਫਿਰ ਮੈਂ ਇੱਥੇ ਗਣੇਸ਼ ਜੀ ਦਾ ਆਸ਼ੀਰਵਾਦ ਲੈਤਾ। ਗਣੇਸ਼ ਜੀ ਮਹਾਰਾਜ ਨੇ ਬਹੁਤ ਨੇੜੇ ਹੋ ਕੇ ਸੁਣਦਾ ਸਾਰਿਆਂ ਦੀ ਗੱਲਬਾਤ ਉਹ। ਤੇ ਬਾਕੀ ਯਕੀਨ ਦੀ ਗੱਲ ਹੁੰਦੀ ਹੈ ਜੀ ਹਨਾ। ਤੇ ਸਾਰਿਆਂ ਨੂੰ ਇੱਧਰ ਆਪਾਂ ਫੇਰ ਮੱਥਾ ਟੇਕਣ ਆਏ। ਸ਼ਾਇਦ ਖਾਟੂ ਜੀ ਸ਼ਾਮ ਹੈ, ਸ਼ਾਇਦ ਖਾਟੂ ਸ਼ਾਮ ਜੀ। ਤੇ ਮੈਨੂੰ ਇੰਨਾ ਵੈਸੇ ਪਤਾ ਨਹੀਂ ਲੱਗਿਆ ਕਿਉਂਕਿ ਉੱਥੇ ਨਾ। ਸੋ ਹਾਂਜੀ, ਆਪਾਂ ਬਾਲਾ ਜੀ ਦੇ ਆ ਗਏ ਸੀਗੇ ਤੇ ਹੁਣ ਆਪਾਂ ਆਏ ਆ ਜੀ ਗੁਰਦੁਆਰਾ ਸਾਹਿਬ ਆਏ ਸਾਹਿਬ ਆਏ ਆ ਜੀ, ਕਲਗੀਧਰ ਗੁਰਦੁਆਰਾ। ਇੱਥੇ ਆਪਾਂ ਗੱਡੀ ਲੈ ਕੇ ਆਏ ਆ ਉਹਦਾ ਮੱਥਾ ਟਿਕਾਉਣ ਗੱਡੀ ਨੂੰ। ਆਪਾਂ ਬੱਚੇ ਵੀ ਲੈ ਕੇ ਆਏ ਆ ਨਾਲ। ਤੇ ਤੁਹਾਨੂੰ ਮੈਂ ਕਿਹਾ ਸੀਗਾ ਬੱਚਿਆਂ ਨੂੰ ਮੱਥਾ ਟਿਕਾ ਕੇ ਲਿਆਉਣਾ ਜੀ। ਤੇ ਕਲਗੀਧਰ ਗੁਰਦੁਆਰਾ ਜੀ ਇਹ ਡੀਡੀ ਮਿੱਤਲ ਦੇ ਜਮਾ ਸਾਹਮਣੇ। ਤੇ ਸਾਨੂੰ ਗੱਡੀ ਦੀਆਂ ਵਧਾਈਆਂ ਜ਼ਰੂਰ ਦਿਓ ਜੀ। ਤੇ ਗੱਡੀ ਗੱਡੀ ਦਾ ਮੱਥਾ ਟਿਕਾਉਣ ਆਏ ਆ ਆਪਾਂ ਗੁਰਦੁਆਰੇ 'ਚ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਬੈਕ ਕੈਮਰੇ ਨਾਲ ਹੀ ਬਣੇ ਰਹੋ ਜੀ ਬਲੌਗ। ਇਹ ਆ ਜੀ ਗੁਰਦੁਆਰਾ ਕਲਗੀਧਰ। ਇੱਧਰ ਬਾਜ਼ਾਰ ਹੈਗਾ। ਤੇ ਸੋ ਲੱਡੂਆਂ ਦਾ ਡੱਬਾ ਲੈਣ ਗਏ ਆ ਸਤਪਾਲ ਜੀ, ਤੇ ਆਪਾਂ ਅਰਦਾਸ ਕਰਾਵਾਂਗੇ। ਕਲਗੀਧਰ ਗੁਰਦੁਆਰਾ।
ਦੋ ਗੇਟ ਨਾ, ਇੱਕ ਉੱਧਰ ਵੀ ਹੈ ਨਾ।
ਹਾਂ ਮੈਂ ਹਾਂ ਦੋ ਗੇਟ ਇਹਦੇ ਹੈਂ। ਸੋ ਆਪਾਂ ਗੁਰਦੁਆਰੇ ਚ ਆ ਗਏ ਆ ਜੀ, ਗੁਰਦੁਆਰਾ ਸਾਹਿਬ ਚ। ਤੇ ਆਪਾਂ ਬਾਬਾ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਆਪਦਾ। ਤੇ ਗੱਡੀ ਨੂੰ ਆਪਾਂ ਮੱਥਾ ਟਿਕਾਉਣ ਆਏ ਆ ਜੀ।
ਮਿਲੈ
ਤੇ ਤਾਂ ਜੀਵਾਂ।
ਤਨ ਮਨ ਥੀਵੈ ਹਰਿਆ ਪਉੜੀ। ਤਿੱਥੈ ਤੂੰ ਸਮਰੱਥ ਤਿੱਥੈ ਗੁਰ ਨਾਨਕ ਧਰਤੀ।